Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab 'ਚ ਅੱਜ ਤਿੰਨ ਚਾਰ ਥਾਵਾਂ ਦੇ ਉੱਤੇ NIA ਦੀ ਰੇਡ ਪਈ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਅੱਜ Punjab ਦੇ ਵਿੱਚ Punjab ਤੋਂ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਘਰਾਂ 'ਚ ਰੇਡ ਮਾਰੀ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਚਾਚੀ ਨੂੰ ਥਾਣੇ ਵੀ ਲੈ ਗਏ। N I A, National Investigation Agency, ਅੱਜ ਤੜਕਸਾਰ ਹੀ Amritsar ਖੇਤਰ ਦੇ ਵਿੱਚ, ਖਡੂਰ ਸਾਹਿਬ ਖੇਤਰ ਦੇ ਵਿੱਚ ਨਜ਼ਰ ਆਉਂਦੀ ਹੈ। ਵੱਖ-ਵੱਖ ਟੀਮਾਂ, ਵੱਖ-ਵੱਖ ਟੁਕੜੀਆਂ, ਇੱਕ ਪਾਸੇ ਰਈਆ ਦੇ ਵੇ ਰਈਆ 'ਚ ਫੋਰਮੈਨ ਰੋਡ ਦੇ ਉੱਤੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਚਾਚਾ ਹੋਰੀ ਰਹਿੰਦੇ ਨੇ, ਸਰਦਾਰ ਪ੍ਰਗਟ ਸਿੰਘ ਹੋਰੀ, ਉਹਨਾਂ ਦੇ ਘਰੇ ਰੇਡ ਪਈ, ਫਰੋਲਾ ਫਰਾਲੀ ਹੋਈ, ਦਸਤਾਵੇਜ਼ ਖੰਗਾਲੇ, ਜੇ ਉਹ। ਉਹ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ, ਪ੍ਰਗਟ ਸਿੰਘ ਹੋਰਾਂ ਦੀ ਧਰਮ ਪਤਨੀ ਨੂੰ ਮਤਲਬ ਹੈ ਨਾ, ਪੁਲਿਸ ਆਪਣੇ ਨਾਲ ਲੈ ਗਈ ਤੇ ਕਹਿੰਦੇ ਜੀ ਉਹਨਾਂ ਨੂੰ ਬਿਆਸ ਥਾਣੇ ਲੈ ਜਾਂਦਾ ਗਿਆ। ਦੂਏ ਪਾਸੇ NIA ਦੀ ਇੱਕ ਟੀਮ ਜਿਹੜੀ Amritsar ਦੇ ਖੇਤਰ 'ਚ ਸੀਗੀ, ਉਹਨੇ ਉੱਥੇ ਅੰਮ੍ਰਿਤਪਾਲ ਹੋਰਾਂ ਦੇ ਨਜ਼ਦੀਕੀ ਰਿਸ਼ਤੇਦਾਰ, ਕਹਿੰਦੇ ਉਹਨਾਂ ਦੇ ਜੀਜੇ ਹੋਰਾਂ ਦੇ ਘਰੇ, ਫਿਰ ਅੱਗੇ ਉਹਨਾਂ ਦੇ ਜੀਜੇ ਹੋਰਾਂ ਦੇ ਘਰੇ ਰੇਡ ਕੀਤੀ ਤੇ ਉੱਥੇ ਵੀ ਖਾਸਾ ਕੁਝ ਦਸਤਾਵੇਜ਼ ਇਕੱਠੇ ਕਰਨ ਦਾ ਪਹਿਲੂ ਆਇਆ। ਇਹਨਾਂ ਸਾਰੀਆਂ ਤਿੰਨ ਰੇਡ ਨੂੰ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਅੰਮ੍ਰਿਤਪਾਲ ਦੀ ਟੀਮ ਦਾ, ਉਹਨਾਂ ਦੇ ਸਾਥੀਆਂ ਦਾ ਇਹ ਕਹਿਣਾ ਕਿ ਇਹ ਸਾਰੀ ਪ੍ਰਕਿਰਿਆ ਸਾਨੂੰ ਤੰਗ ਪਰੇਸ਼ਾਨ ਕਰਨ ਦੀ ਹੈ, ਪਿਛਲੇ ਦਿਨੀ ਅਸੀਂ ਇਕੱਠ ਕੀਤਾ ਸੀ ਉਹਨੂੰ ਲੈ ਕੇ ਹੈ। ਜਦੋਂ ਕਿ ਕਿਹਾ ਜਾ ਰਿਹਾ ਕਿ NIA ਉਸ ਦਿਨ ਤੋਂ ਸਰਗਰਮ ਹੈ ਜਦ ਤੋਂ ਵਿਦੇਸ਼ਾਂ ਦੇ ਵਿੱਚ ਭਾਰਤੀ ਦੂਤਾਵਾਸਾਂ ਦੇ ਬਾਹਰ ਪ੍ਰਦਰਸ਼ਨ ਕੀਤੇ ਗਏ, ਉਹਦੇ ਵਿੱਚ ਅਹਿਮ ਤੌਰ ਤੇ ਕੈਨੇਡਾ ਦੇ ਕੌਂਸਲ ਜਨਰਲ ਦੇ ਬਾਹਰ ਉੱਥੇ ਦੇ ਪ੍ਰਦਰਸ਼ਨ ਨੂੰ ਲੈ ਕੇ ਵੀ ਹੈ, ਜਿਹੜਾ ਮਾਰਚ ਵੀਹ ਸੌ ਤੇਈ 'ਚ ਹੋਇਆ ਸੀਗਾ। ਉਸ ਤੋਂ ਬਾਅਦ ਕਹਿੰਦੇ NIA ਨੇ, ਪਰ ਇੰਨੀ ਦੇਰ ਬਾਅਦ ਕਾਰਵਾਈ, ਫਿਰ ਇਹ ਆਪਣੇ ਆਪ ਸਵਾਲ ਹੈ ਤੇ ਇੱਥੋਂ ਹੀ ਸਵਾਲ ਖੜ੍ਹਾ ਹੁੰਦਾ। ਇਹ ਤੋਂ ਇਲਾਵਾ ਵੀ ਕੁਝ ਥਾਵਾਂ ਤੇ ਮੋਗਾ ਗੁਰਦਾਸਪੁਰ 'ਚ ਵੀ, ਬਾਘਾ ਪੁਰਾਣਾ ਦੇ ਖੇਤਰ 'ਚ ਵੀ ਇੰਨੇ ਦੀ ਰੇਡ ਹੋਈ ਹੈ, ਪਰ ਉਹਦੇ ਅਜੇ ਕਾਰਨ ਸਪਸ਼ਟ ਨਹੀਂ ਹੋ ਪਾਏ। ਪਰ ਇਸ ਨੂੰ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ। ਕਹਿੰਦੇ ਜੀ ਵਿਦੇਸ਼ਾਂ ਦੇ ਵਿੱਚ ਭਾਰਤੀ ਕੌਂਸਲ ਜਨਰਲਾਂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਪਿੱਛੇ ਇਹ ਤਾਰਾਂ ਜੁੜਦੀਆਂ, ਇਹ ਕਨੈਕਸ਼ਨ ਜੁੜਦਾ, ਫੰਡਿੰਗ ਦਾ ਕੋਈ ਪਹਿਲੂ ਹੈ ਹੈਂ। ਸੋ ਇਸ ਹਵਾਲੇ ਨਾਲ ਵੀ ਜਾਂਚ ਕੀਤੀ ਜਾ ਰਹੀ ਹੈ। ਪਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਟੀਮ ਦਾ ਕਹਿਣਾ ਹੈ ਕਿ ਇਹ ਸਾਰਾ ਕੁਛ ਜਦ ਤੋਂ ਸਾਡੀ ਟੀਮ ਐਕਟਿਵ ਹੋਈ ਹੈ, ਪਹਿਲਾਂ ਤਾਂ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ ਜੇਲ੍ਹ ਦੇ ਅੰਦਰੋਂ ਕਹਿੰਦੇ ਉਹ ਸਿਸਟਮ ਨੂੰ ਪਰੇਸ਼ਾਨ ਕਰ ਰਿਹਾ ਜੀ ਕਹਿੰਦੇ, ਦੂਸਰੇ ਪਾਸੇ ਕਹਿੰਦੇ ਜੀ ਹੁਣ ਇਹ ਪਹਿਲੂ ਹੈ ਕਿ ਅਸੀਂ ਮੁੜ ਕੇ ਸਰਗਰਮ ਹੋਏ ਹਾਂ। ਅਸੀਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਸਟੇਜ ਲਾਈ ਗਈ ਸੀ ਹੈ ਨਾ ਬਾਬਾ ਬਕਾਲਾ ਸਾਹਿਬ 'ਚ, ਉਹ ਤੋਂ ਬਾਅਦ ਕਹਿੰਦੇ ਜੀ ਸਾਨੂੰ ਨਿਸ਼ਾਨੇ 'ਤੇ ਲਿਆ ਜਾ ਰਿਹਾ। ਪਰ ਇੱਧਰ ਏਜੰਸੀਆਂ ਮੂੰਹ ਨਹੀਂ ਖੋਲ੍ਹ ਰਹੀਆਂ, ਪਰ ਜੋ ਵਾਇਆ ਦਿੱਲੀ ਰਿਪੋਰਟਾਂ ਆ ਰਹੀਆਂ ਉਹਦੇ ਹਵਾਲੇ ਨਾਲ ਖਬਰਾਂ ਹੀ ਆ ਰਹੀਆਂ ਕਿ ਇਹ ਸਾਰਾ ਮਾਮਲਾ ਵਿਦੇਸ਼ਾਂ ਦੇ ਵਿੱਚ ਭਾਰਤੀ ਦੂਤਾਵਾਸ ਨਾਲ ਜੁੜਦਾ ਹੈ, ਭਾਰਤੀ ਕੌਂਸਲ ਜਨਰਲ ਦੇ ਖਿਲਾਫ ਪ੍ਰਦਰਸ਼ਨ ਨੂੰ ਲੈ ਕੇ ਜੁੜਦਾ ਹੈ ਕਿ ਉੱਥੇ ਤਿਰੰਗੇ ਦਾ ਅਪਮਾਨ ਕੀਤਾ ਗਿਆ ਜੀ, ਪ੍ਰਦਰਸ਼ਨ ਕੀਤੇ ਗਏ, ਇਸ ਲਈ ਹੈ।
ਫਿਲਹਾਲ NIA ਦੀ ਛਾਪੇਮਾਰੀ ਤੋਂ ਬਾਅਦ Punjab ਦੇ ਵਿੱਚ ਇੱਕ ਸਿਆਸੀ ਨਵਾਂ ਉਬਾਲ ਵੀ ਹੈ ਤੇ ਇਸ ਦੇ ਉੱਤੇ ਇੱਕ ਨਵੀਂ ਚਰਚਾ ਵੀ ਛਿੜੀ ਹੈ ਤੇ ਸਾਰੇ ਪਹਿਲੂਆਂ ਤੇ ਸਰਕਾਰ ਨਜ਼ਰ ਵੀ ਰੱਖ ਰਹੀ ਹੈ, ਜਦੋਂ ਕਿ ਅੰਮ੍ਰਿਤਪਾਲ ਦੇ ਨਜ਼ਦੀਕੀਆਂ ਦਾ ਇਹ ਕਹਿਣਾ ਕਿ ਇਹਦੇ ਪਿੱਛੇ ਕੇਂਦਰ ਤੇ Punjab ਸਰਕਾਰ ਮਿਲ ਕੇ ਕਰ ਰਹੀ ਹੈ ਸਾਰੀ ਖੇਡ ਤੇ ਉਹਨਾਂ ਦਾ ਦਾਅਵਾ ਹੈ ਕਿ ਸਾਨੂੰ ਆਪਰੇਸ਼ਨ ਕਰਨ ਦੀ ਤਿਆਰੀ ਹੈ। ਦੂਜੇ ਪਾਸੇ ਜਿਮਨੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਦੀ ਕੀ ਭੂਮਿਕਾ ਹੋਏਗੀ, ਇਹਦੇ ਉੱਤੇ ਵੀ ਸਭ ਦੀ ਨਜ਼ਰ ਹੈ। ਚਲੋ ਜੀ, ਇਹ ਸਭ ਦੇ ਦਰਮਿਆਨ ArvindKejriwa ਨੂੰ ਆਖਰ ਜ਼ਮਾਨਤ ਮਿਲ ਗਈ। ਈਡੀ ਵਾਲੇ ਮਾਮਲੇ 'ਚ ਪਹਿਲਾਂ ਜ਼ਮਾਨਤ ਮਿਲੀ ਸੀ, ਹੁਣ ਸੀਬੀਆਈ ਵਾਲੇ ਮਾਮਲੇ 'ਚ ਵੀ ਜ਼ਮਾਨਤ ਮਿਲ ਗਈ ਤੇ ਜ਼ਮਾਨਤ ਮਿਲਣ ਦਾ ਮਤਲਬ ArvindKejriwa ਹਰਿਆਣਾ 'ਚ ਵੋਟਾਂ ਮੰਗ ਸਕਦੇ ਨੇ। ArvindKejriwa ਹਰਿਆਣੇ 'ਚ ਅਗਲੇ ਵੀਹ ਬਾਈ ਦਿਨ ਚੋਣ ਪ੍ਰਚਾਰ ਕਰ ਸਕਦੇ ਨੇ। AamAadmiParty ਦੇ ਲਈ ਕਿੰਨਾ ਕੁ ਸਹਾਇਕ ਹੋਏਗਾ, ਕਿੰਨਾ ਕੁ ਲਾਹੇਵੰਦ ਹੋਏਗਾ, ਇਹ ਵੇਖਣ ਵਾਲੀ ਗੱਲ ਹੈ। ਪਰ ਇਸ ਦੇ ਨਾਲ ਇਹ ਚਰਚਾ ਜ਼ੋਰ ਫੜ ਗਈ ਕਿ ArvindKejriwa ਨੂੰ ਜ਼ਮਾਨਤ ਤਾਂ ਮਿਲ ਗਈ, ਉਹ ਪ੍ਰਚਾਰ ਆਪ ਲਈ ਕਰਨਗੇ ਕਿ ਭਾਜਪਾ ਲਈ? ਨਹੀਂ, ਕਿੱਥੋਂ ਸਵਾਲ ਆ ਗਿਆ ਜਨਾਬ? AamAadmiParty ਦੇ ਸੁਪਰੀਮੋ ਨੇ, AamAadmiParty ਵੱਲੋਂ ਦਿੱਲੀ ਦੇ ਮੁੱਖ ਮੰਤਰੀ ਨੇ ਹਰਿਆਣੇ ਨੂੰ ਆਪਣਾ ਮਤਲਬ ਇਹ ਦੱਸਦੇ ਨੇ ਜੱਦੀ ਘਰ ਹੈ ਕਿ ਮੈਂ ਇੱਥੋਂ ਦਾ ਪੁਸ਼ਤੈਨੀ ਹਾਂ, ਇਸ ਲਈ ਮੈਂ ਹਰਿਆਣੇ ਦਾ ਪੁੱਤ ਹਾਂ ਤੇ AamAadmiParty ਹਰਿਆਣੇ 'ਚ ਨੱਬੇ ਸੀਟਾਂ ਤੇ ਲੜ ਰਹੀ ਹੈ, ਉੱਥੇ ਭਾਜਪਾ ਲਈ ਪ੍ਰਚਾਰ ਦੀ ਗੱਲ ਕਿੱਥੋਂ ਆ ਗਈ? ਵੈਸੇ ਤਾਂ ਜਦੋਂ ਪਿਛਲੀਆਂ ਚੋਣਾਂ ਹੋਈਆਂ, ਆਮ ਚੋਣਾਂ, ਉਸ ਸਮੇਂ ਜਦੋਂ ਇਹ ਗੁਜਰਾਤ ਵੀ ਲੜਨ ਗਏ, ਰਾਜਸਥਾਨ ਵੀ ਲੜਨ ਗਏ, Punjab ਵੀ ਲੜੇ, ਹੈ ਨਾ, ਹਰਿਆਣਾ ਵੀ ਲੜੇ, ਤਦ ਵੀ ਇਹ ਪਹਿਲੂ ਉੱਭਰਦਾ ਰਿਹਾ ਕਿ ਵੀ ਇਹ ਕਿਹਨੂੰ ਫਾਇਦਾ ਦੇਣ ਜਾ ਰਹੇ ਨੇ। ਉੱਥੇ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਵੀ ਇਹ ਸਵਾਲ ਉੱਠਦੇ ਰਹੇ। ਚਲੋ ਫਿਰ ਇੰਡੀਆ ਗੱਠਜੋੜ 'ਚ ਆ ਗਏ ਸੀ ਇਸ ਵਾਰ, ਇਸ ਲਈ ਹਰਿਆਣੇ ਦੀ ਇੱਕ ਸੀਟ ਲੜੀ ਵੀ Congress ਨਾਲ ਮਿਲ ਕੇ, ਪਰ ਗੱਲ ਨਹੀਂ ਬਣੀ। ਪਰ ਇਸ ਵਾਰ ਗੱਠਜੋੜ ਸਿਰੇ ਨਹੀਂ ਚੜ੍ਹਿਆ ਤੇ ਹੁਣ ਗੱਠਜੋੜ ਸਿਰੇ ਚੜ੍ਹਨ ਤੋਂ ਬਾਅਦ, ਨਾ ਚੜ੍ਹਨ ਤੋਂ ਬਾਅਦ ArvindKejriwa ਦੀ ਪਾਰਟੀ ਇਕੱਲਿਆਂ ਲੜ ਰਹੀ ਹੈ ਤੇ ਫਿਰ ਸਪਸ਼ਟ ਹੈ ਕਿ ArvindKejriwa ਆਪ ਲਈ ਵੋਟਾਂ ਮੰਗਣਗੇ। ਪਰ ਨਹੀਂ ਜਨਾਬ, ਕਹਿੰਦੇ ਉਹਨਾਂ ਦਾ ਆਪ ਲਈ ਵੋਟਾਂ ਮੰਗਣਾ ਵੀ ਭਾਜਪਾ ਲਈ ਪ੍ਰਚਾਰ ਹੈ। ArvindKejriwa ਤੇ ਉਹਦੀ ਪਾਰਟੀ ਦੇ ਵਰਕਰਾਂ ਦਾ AamAadmiParty ਲਈ ਵੋਟਾਂ ਵੋਟਾਂ ਦੀ ਮੰਗ ਕਰਨਾ ਕਹਿੰਦੇ ਭਾਜਪਾ ਲਈ ਪ੍ਰਚਾਰ ਹੈ। ਇਹ ਹੁਣ Congress ਦੀ ਧਿਰ ਪ੍ਰਚਾਰ ਰਹੀ ਹੈ। ਪਰ ਭਾਜਪਾ ਹੀ ਕਹਿੰਦੇ ਕਿ ਅਸੀਂ ਤਾਂ ਭਰਮ ਦੂਰ ਹੋ ਗਿਆ, ਇਹਦੇ ਨਾਲ ਵਧੀਆ ਹੋ ਗਿਆ। ਭਾਜਪਾ ਦੀ ਲੀਡਰਸ਼ਿਪ ਕਹਿੰਦੀ ਕਿ ਜੇ ArvindKejriwa ਨੂੰ ਜ਼ਮਾਨਤ ਨਾ ਮਿਲਦੀ ਤਾਂ ਕਹਿੰਦੇ ਆਮ ਚੋਣਾਂ ਵਾਂਗ ਇਹਨਾਂ ਵਿਧਾਨ ਸਭਾ ਚੋਣਾਂ 'ਚ ਵੀ ਭੁਲੇਖਾ ਰਹਿ ਜਾਣਾ ਸੀ ਕਿ ਜੇ ArvindKejriwa ਬਾਹਰ ਹੁੰਦੇ ਫਿਰ ਪਤਾ ਨਹੀਂ ਕੀ ਕਰ ਲੈਣਾ ਸੀ, ਇਸ ਲਈ ਕਹਿੰਦੇ ਉਹਨਾਂ ਦਾ ਭੁਲੇਖਾ ਵੀ ਨਿਕਲ ਜੂਗਾ, ਇਸ ਲਈ ਚੰਗਾ ਹੋ ਗਿਆ, ਉਹ ਇਹ ਕਹਿੰਦੇ ਨੇ। ਪਰ Congress ਨੂੰ ਫਿਕਰ ਹੈ ਕਿ ਉਹਨੇ ਨੁਕਸਾਨ ਕਰੂਗਾ ਸਾਡਾ। ਚਲੋ, ArvindKejriwa ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਜੇ ਕੁੱਲ ਦਿਨ ਦੇਖੀਏ ਇੱਕ ਸੌ ਸਤੱਤਰ ਦਿਨ ਬਣਦੇ ਨੇ ਜਿੱਦਣ ਦੀ ਗ੍ਰਿਫਤਾਰੀ ਹੋਈ ਆ, ਪਰ ਇੱਕ ਸੌ ਸਤੱਤਰ ਦਿਨਾਂ ਦੇ ਵਿੱਚੋਂ ਵੀਹ ਇੱਕੀ ਦਿਨਾਂ ਦੀ ਜ਼ਮਾਨਤ ਪਹਿਲਾਂ ਮਿਲ ਲਈ, ਜਦੋਂ ਆਮ ਚੋਣਾਂ ਦੇ ਦੌਰਾਨ ਸਿਰਫ਼ ਚੋਣ ਪ੍ਰਚਾਰ ਦੇ ਲਈ ਅੰਤਰਿਮ ਜ਼ਮਾਨਤ ਮਿਲੀ ਸੀ, ਤਾਂ ਜੋ ਵੀਹ ਇੱਕੀ ਦਿਨ ਜੇਲ੍ਹ ਤੋਂ ਬਾਹਰ ਵੀ ਰੱਖ ਲਏ ਤਾਂ ਵੀ ਇੱਕ ਸੌ ਛਪੰਜਾ ਕੁ ਦਿਨ ਅੰਦਰ ਰਹੇ ਨੇ ਤੇ ਉਸ ਤੋਂ ਬਾਅਦ ਹੁਣ ਬਾਹਰ ਨੇ।
ਤੇਰਾਂ ਸਤੰਬਰ ਨੂੰ, ਮਤਲਬ ਅੱਜ ਦੇ ਦਿਨ, ਜ਼ਮਾਨਤ ਮਿਲੀ ਆ ਤੇ ਸੀਬੀਆਈ ਮਾਮਲੇ ਦੇ ਵਿੱਚ ਨਿਯਮਾਂ ਤਹਿਤ ਜਿਹੜੀ ਗ੍ਰਿਫਤਾਰੀ ਸੀਗੀ ਉਸ ਨੂੰ ਜਾਇਜ਼ ਠਹਿਰਾਇਆ। ਦੋ ਤਰ੍ਹਾਂ ਦੀ ਪਟੀਸ਼ਨਾਂ ਸੀ। ਇੱਕ ਪਟੀਸ਼ਨ ਸੀ ਕਿ ਸੀਬੀਆਈ ਨੇ ਮੇਰੀ ਗੈਰ ਕਾਨੂੰਨੀ ਗ੍ਰਿਫਤਾਰੀ ਕੀਤੀ ਹੈ, ਦੂਸਰੀ ਸੀ ਮੈਨੂੰ ਇਸ ਮਾਮਲੇ ਜ਼ਮਾਨਤ ਦਿੱਤੀ ਜਾਵੇ। ਉਸ ਮਾਮਲੇ ਜ਼ਮਾਨਤ ਮਿਲ ਗਈ, ਪਰ ਉਹਨਾਂ ਨੇ ਗ੍ਰਿਫਤਾਰੀ ਨੂੰ ਗੈਰ ਵਾਜਬ ਨਹੀਂ ਠਹਿਰਾਇਆ। ਦੋਵਾਂ ਜੱਜਾਂ ਦੀ ਵੱਖੋ ਵੱਖ ਰਾਏ ਸੀ, ਪਰ ਉਹਦੇ ਵਿੱਚ ਇਹ ਸਵਾਲ ਆਇਆ ਕਿ ਵੀ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਹਾਡੀ ਗ੍ਰਿਫਤਾਰੀ ਗੈਰ ਵਾਜਬ। ਉਹ ਕਹਿੰਦੇ ਠੀਕ ਹੈ, ਪੁੱਛ ਪੜਤਾਲ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ, ਹੋਊਗੀ। ਹੁਣ ਜੇਕਰ ਇਸ ਪਹਿਲੂ ਨੂੰ ਸਮਝਣਾ ਹੋਵੇ ਤਾਂ ਕਹਿੰਦੇ ਜੀ ਚੋਣਾਂ ਦੇ ਨੇੜੇ ਆ ਕੇ AamAadmiParty ਨੂੰ ਸਾਹ ਮਿਲ ਗਿਆ ਕਿ ArvindKejriwa ਹਰਿਆਣੇ 'ਚ ਵੋਟਾਂ ਮੰਗਣਗੇ। ਚਲੋ ਜੇ ਮੈਂ ਇਸੇ ਹਵਾਲੇ ਨਾਲ ਦੇਖਾਂ ਤਾਂ ਨੱਬੇ ਸੀਟਾਂ ਨੇ, ਨੱਬੇ ਸੀਟਾਂ ਤੇ ਹੀ AamAadmiParty ਵੀ ਲੜ ਰਹੀ ਆ। ਸਤਾਰਾਂ ਸੌ ਤੋਂ ਵੱਧ ਉਮੀਦਵਾਰ ਨੇ, ਪਿਛਲੀ ਵਾਰ ਗਿਆਰਾਂ ਸੌ ਕੁਝ ਸੀਗੇ, ਇਸ ਵਾਰ ਸਤਾਰਾਂ ਸੌ ਤੋਂ ਟੱਪ ਕੇ ਨੱਬੇ ਸੀਟਾਂ ਦੇ ਵੱਖ ਵੱਖ ਪਾਰਟੀਆਂ ਦੇ। ਬੇਸ਼ੱਕ ਅਜੇ ਤਿੰਨ ਕੁ ਦਿਨ ਪਏ ਨੇ ਕਾਗਜ਼ੀ ਵਾਪਸੀ ਦੀਆਂ, ਕੁਝ ਕਾਗਜ਼ ਰੱਦ ਵੀ ਹੋਣਗੇ, ਕੁਝ ਵਾਪਸ ਹੋਣਗੇ, ਉਸ ਵਾਸਤੇ ਸਥਿਤੀ ਸਪਸ਼ਟ ਹੋਊਗੀ, ਪਰ ਚੋਣ ਪਿੜ ਭਖ ਗਿਆ ਹੁਣ। ਇਸ ਭਖੇ ਚੋਣ ਪਿੜ ਦੇ ਵਿੱਚ ਜਦੋਂ ArvindKejriwa ਨੂੰ ਜ਼ਮਾਨਤ ਮਿਲਦੀ ਆ ਤੇ ਇੱਕ ਵਾਰ ਫਿਰ ਸਿਆਸਤ ਦੇ ਵਿੱਚ ਨਵਾਂ ਉਬਾਲ, ਨਵੀਂ ਚਰਚਾ ਜ਼ਰੂਰ ਛਿੜਦੀ ਆ ਕਿ ਇਹਦੇ ਮਾਇਨੇ ਕੀ ਹੋਣਗੇ। ਹਾਂ, ਸ਼ਰਤਾਂ ਦੇ ਆਧਾਰ ਤੇ ਮਿਲੀ ਆ। ਛੇ ਸ਼ਰਤਾਂ ਨੇ ArvindKejriwa ਲਈ, ਜਿਹਦੇ ਵਿੱਚੋਂ ਅਹਿਮ ਨੇ ਦੋ ਸ਼ਰਤਾਂ। ਪਹਿਲੀ ਸ਼ਰਤ ਆ, ArvindKejriwa ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਣਗੇ। ਦਿੱਲੀ ਦੇ ਵਿੱਚ AamAadmiParty ਦੇ ਮੁਖੀ ArvindKejriwa ਬੇਸ਼ੱਕ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦੇ ਰਹੇ ਜਾਂ ਅਸਤੀਫਾ ਨਹੀਂ ਦਿੱਤਾ, ਪਰ ਤਾਂ ਵੀ ਜ਼ਮਾਨਤ ਤੇ ਆਉਣ ਦੇ ਬਾਵਜੂਦ ਉਹ ਮੁੱਖ ਮੰਤਰੀ ਦੇ ਦਫ਼ਤਰ 'ਚ ਨਹੀਂ ਜਾ ਸਕਦੇ, ਕਿਸੇ ਵੀ ਤਰ੍ਹਾਂ ਦੀ ਫਾਈਲ ਤੇ ਦਸਤਖਤ ਨਹੀਂ ਕਰ ਸਕਦੇ। ਇਸ ਨੂੰ ਲੈ ਕੇ bjp ਦੇ ਲੀਡਰਾਂ ਨੇ ਪਹਿਲਾਂ ਹੀ ਸਵਾਲ ਪਾਇਆ ਹੋਇਆ। ਉਹਨਾਂ ਨੇ ਤਾਂ ਅੰਦਰ ਅਪੀਲ ਕੀਤੀ ਸੀ ਰਾਸ਼ਟਰਪਤੀ ਤੱਕ ਪਹੁੰਚ ਕਰਕੇ ਵੀ ਕਿ ਸੰਵਿਧਾਨਕ ਤੌਰ ਤੇ ਖਤਰਾ ਹੈ ਜੀ, ਦਿੱਲੀ ਦੇ ਵਿੱਚ ਸਰਕਾਰ ਨਾਂ ਦੀ ਚੀਜ਼ ਹੀ ਨਹੀਂ, ਤੇ ਹੁਣ ਜੇ ਜ਼ਮਾਨਤ ਮਿਲ ਵੀ ਗਈ ਤਾਂ ਵੀ ਸਰਕਾਰ ਨਾਂ ਦੀ ਚੀਜ਼ ਤਾਂ ਅਜੇ ਵੀ ਨਹੀਂ। ਫਿਰ ਨਾ ਮੁੱਖ ਮੰਤਰੀ ਦਫ਼ਤਰ ਜਾ ਸਕਦੇ ਕੇਜਰੀਵਾਲ, ਨਾ ਕਿਸੇ ਫਾਈਲ ਤੇ ਸਾਈਨ ਕਰ ਸਕਦੇ। ਤੀਸਰੀ ਸ਼ਰਤ ਹੈ ਕਿ ਇਸ ਨਾਲ ਜੁੜਿਆ ਕੋਈ ਵੀ ਜਨਤਕ ਤੌਰ ਤੇ ਕੋਈ ਬਿਆਨ ਨਹੀਂ ਦੇਣਗੇ, ਕਿ ਇਸ ਨਾਲ ਸੰਬੰਧਿਤ ਕੋਈ ਗੱਲ ਨਹੀਂ ਕਰਨਗੇ। ਦਸ ਲੱਖ ਰੁਪਏ ਦੀ ਮੁਚਲਕੇ ਭਰ ਕੇ ਬੇਲ ਤੇ ਉੱਤੇ ਬੌਂਡ ਭਰ ਕੇ ਜ਼ਮਾਨਤ ਮਿਲਣੀ, ਸੋ ਉਹ ਕਾਰਵਾਈ ਹੋ ਜਾਣੀ। ਜਦੋਂ ਤੱਕ ਇਹ ਪ੍ਰੋਗਰਾਮ ਚੱਲਣਾ ਤਦ ਤੱਕ ਹੋ ਸਕਦਾ ਬਾਹਰ ਆ ਜਾਣ। ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਡਾਉਣਾ, ਗਵਾਹਾਂ ਨੂੰ ਪ੍ਰਭਾਵਿਤ ਪ੍ਰਭਾਵਿਤ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਨੀ, ਜੇ ਕੀਤਾ ਤਾਂ ਜ਼ਮਾਨਤ ਰੱਦ ਹੋ ਸਕਦੀ ਹੈ। ਜ਼ਰੂਰਤ ਪੈਣ ਤੇ ਟਰਾਇਲ ਕੋਰਟ 'ਚ ਪੇਸ਼ ਹੋਣਾ ਪਏਗਾ ਤੇ ਜਦੋਂ ਵੀ ਲੋੜ ਹੋਈ ਜਾਂਚ 'ਚ ਸਹਿਯੋਗ ਕਰਨਾ ਪਏਗਾ। ਇੰਜ ਮੁੱਖ ਸ਼ਰਤਾਂ ਵੱਡੀਆਂ ਦੋ ਹੋ ਗਈਆਂ, ਮਤਲਬ ਇੱਕ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਦੇ, ਦੂਜੀ ਕੋਈ ਫਾਈਲ ਸਾਈਨ ਨਹੀਂ ਕਰ ਸਕਦੇ। ਚਲੋ ਇਸ ਆਧਾਰ ਤੇ ਹੁਣ ਜ਼ਮਾਨਤ ਮਿਲ ਗਈ, ਪਰ ਜਿਹੜੇ ਕੰਮ ਲਈ ਜ਼ਮਾਨਤ ਮਿਲੀ ਆ ਉਹ ਸਭ ਨੂੰ ਸਮਝ ਆਉਂਦਾ ਕਿ ਪ੍ਰਚਾਰ, ਤੇ ArvindKejriwa ਹੋਰਾਂ ਦਾ ਪ੍ਰਚਾਰ ਜੇ ਮੈਂ ਇੰਡੀਆ ਗੱਠਜੋੜ ਦੇ ਹਵਾਲੇ ਨਾਲ ਵੀ ਦੇਖਾਂ, ਆ ਤਾਜ਼ੀਆਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਜਦੋਂ ਗੱਠਜੋੜ 'ਚ ਰਹਿ ਕੇ ਵੀ ਲੜ, ਵੈਸੇ ਹਰਿਆਣੇ 'ਚ AamAadmiParty ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ 'ਚ ਵੀ ਉਤਰ ਚੁੱਕੀ ਹੈ, ਦੋ ਹਜ਼ਾਰ ਉੱਨੀ ਵਾਲੀਆਂ ਲੋਕ ਸਭਾ ਚੋਣਾਂ 'ਚ ਵੀ ਉਤਰ ਚੁੱਕੀ ਆ, ਜ਼ਮਾਨਤਾਂ ਹੀ ਜ਼ਬਤ ਹੋਈਆਂ ਜਿੰਨੇ ਉਮੀਦਵਾਰ ਉਤਾਰੇ। ਤੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਹਰਿਆਣੇ ਦੀ ਇੱਕ ਸੀਟ ਤੇ ਲੜੇ ਸੀ Congress ਨਾਲ ਮਿਲ ਕੇ, ਉਸ ਸਮੇਂ ਇੰਡੀਆ ਗੱਠਜੋੜ 'ਚ ਸੀਗੇ, ਤਾਂ ਵੀ ਪੱਲੇ ਕੁਛ ਨਹੀਂ ਪਿਆ। ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਇੰਡੀਆ ਗੱਠਜੋੜ 'ਚ ਰਹਿੰਦਿਆਂ AamAadmiParty ਨੇ ਬਾਈ ਸੀਟਾਂ ਤੇ ਚੋਣ ਲੜੀ, ਜਿਹ 'ਚੋਂ Punjab ਅੱਡੋ ਅੱਡ ਲੜੇ। Punjab ਇਕੱਲਿਆਂ ਲੜ ਕੇ ਵੀ ਜਿੱਤ ਗਏ, ਜਿੱਥੇ ਗੱਠਜੋੜ 'ਚ ਲੜੇ ਉੱਥੇ ਕਿਤੇ ਨਹੀਂ ਕੋਈ ਜਿੱਤੇ। ਬਾਈ ਸੀਟਾਂ 'ਚੋਂ ਸਿਰਫ ਤਿੰਨ ਸੀਟਾਂ ਜਿੱਤੀਆਂ, ਔਰ ਉਹ ਵੀ ਤਿੰਨੇ Punjab ਦੀਆਂ। ਅਸਾਮ ਦੇ ਵਿੱਚ ਦੋ ਸੀਟਾਂ ਤੇ ਲੜੇ, ਹਾਰ ਗਏ ਸਾਰੀ ਦੋਨੇ ਦੋਨੇ। ਗੁਜਰਾਤ 'ਚ ਦੋ ਸੀਟਾਂ ਤੇ ਲੜੇ, ਹਾਰ ਗਏ ਦੋਨੇ। ਹਰਿਆਣੇ 'ਚ ਇੱਕ ਸੀਟ ਤੇ ਲੜੇ, ਹਾਰ ਗਏ। ਦਿੱਲੀ 'ਚ ਚਾਰ ਸੀਟਾਂ ਤੇ ਲੜੇ, ਚਾਰੇ ਹਾਰ ਗਏ, ਜਿੱਥੇ ਦਿੱਲੀ ਲਗਾਤਾਰ ਕੇਜਰੀਵਾਲ ਕਹਿੰਦੇ ਦਿੱਲੀ ਮੇਰੀ ਆ। ਹੁਣ ਤਾਂ ਨਗਰ ਨਿਗਮ, ਨਗਰ ਕੌਂਸਲ ਵੀ ਉੱਤੇ ਉਹ ਵੀ ਜਿੱਤ ਲਿਆ ਸੀਗਾ, ਨਗਰ ਨਿਗਮ ਵੀ, ਉਹਦੇ ਬਾਵਜੂਦ ਵੀ ਦਿੱਲੀ 'ਚ ਇੱਕ ਵੀ ਮੈਂਬਰ ਪਾਰਲੀਮੈਂਟ ਨਹੀਂ ਜਿਤਾ ਸਕੇ। ਚਾਰ ਤੇ ਲੜੇ, ਚਾਰ ਤੇ ਹੀ ਹਾਰ ਗਏ। ਉਹ ਤੋਂ ਬਾਅਦ Punjab ਤੇਰਾਂ ਸੀਟਾਂ ਤੇ ਲੜੇ, ਤਿੰਨ ਜਿੱਤੇ। ਸਰਕਾਰ ਹੁੰਦੇ ਆ ਬਾਨਵੇਂ ਐਮ ਐਲ ਏ ਹੁੰਦੇ ਆ, ਉਹਦੇ ਹਿਸਾਬ ਨਾਲ ਘੱਟੋ ਘੱਟ ਨੌ ਸੀਟਾਂ ਤੋਂ ਵੱਧ ਬਣਦੀਆਂ ਸੀ ਸਿੱਧੀਆਂ, ਮਤਲਬ ਨੌ ਦੇ ਹਿਸਾਬ ਨਾਲ ਦਸ ਤਾਂ ਬਣਦੀਆਂ ਸੀਗੀਆਂ, ਪਰ ਜਨਾਬ ਤੇਰਾਂ ਤੋਂ ਤਿੰਨ ਜਿੱਤੇ। ਚਲੋ ਬਾਈਆਂ ਚੋਂ ਜਿਹੜੇ ਤਿੰਨ ਜਿੱਤੇ ਉਹ ਸਿਰਫ Punjab 'ਚ ਜਿੱਤੇ। ਇਸ ਲਈ ਹੁਣ ਇਹ ਪਹਿਲੂ ਅਹਿਮ ਹੈ ਕਿ ArvindKejriwa ਦੇ ਆਉਣ ਤੋਂ ਬਾਅਦ ਨੱਬੇ ਸੀਟਾਂ ਤੇ ਕਿਹੋ ਜਿਹਾ ਪ੍ਰਭਾਵ ਪੈਂਦਾ। ਬੇਸ਼ੱਕ ਵਿਧਾਨ ਸਭਾ ਚੋਣ ਪ੍ਰਚਾਰ ਦਾ ਤਰੀਕਾ ਵੱਖਰਾ ਹੁੰਦਾ, ਮੁੱਦੇ ਵੱਖਰੇ ਹੁੰਦੇ ਨੇ, ਪਹਿਲੂ ਵੱਖਰੇ ਹੁੰਦੇ ਨੇ, ਪਰ ਭਾਜਪਾ ਤਾਂ ਲੜਦੀ ਉਹ ਨਰਿੰਦਰ ਮੋਦੀ ਦੇ ਚਿਹਰੇ ਦੇ ਨਾਂ ਤੇ ਹੈ। ਤੇ Congress ਦੇ ਅੰਦਰ ਆਪਣੀ ਗਰੁੱਪਿਜ਼ਮ ਵੀ ਹੈਗੀ ਆ, ਧੜੇਬਾਜ਼ੀ ਵੀ ਹੈਗੀ ਆ, ਅਜੇ ਵੀ ਹੁੱਡਾ, ਸ਼ੈਲਜਾ, ਸੁਰਜੇ ਵਾਲੇ ਵੱਖਰੇ ਵੱਖ ਧੜੇ ਨੇ, ਪਰ ਫਿਰ ਵੀ ਹੁੱਡੇ ਦੀ ਖਾਸੀ ਚੱਲ ਰਹੀ ਹੈ। ਸਾਰੀ ਚੋਣ ਹੁੱਡੇ ਦੇ ਆਲੇ ਦੁਆਲੇ ਘੁੰਮ ਰਹੀ ਹੈ, ਪਰ ਹੁੱਡਾ ਨੂੰ ਡਰ ਵੀ ਹੈ ਕਿ ਕਿਤੇ ਭਜਨ ਵਾਲੀ ਨਾ ਹੋ ਜਾਵੇ ਬਾਅਦ ਚੋਂ ਮੇਰੇ ਨਾਲ। ਚਲੋ, ਪਰ ਇੱਧਰ Punjab ਸਰਕਾਰ, Punjab ਸਰਕਾਰ ਤਾਂ ਡੈਪੂਟੇਸ਼ਨ ਤੇ ਭਾਈ ਹਰਿਆਣੇ ਬੈਠ ਗਈ ਸਾਰੀ ਜਾ ਕੇ, ਤਬਾਦਲਾ ਹੀ ਹੋ ਗਿਆ। ਆਪਾਂ ਪਹਿਲਾਂ ਹੀ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਬਈ ਸਾਰੀ ਸਰਕਾਰ ਦੀ ਬਦਲੀ ਹੋਣ ਜਾ ਰਹੀ ਹੈ, ਡਿਊਟੀਆਂ ਲੱਗੀਆਂ ਹੋਈਆਂ, ਸਾਰਾ ਕੁਛ, ਤੇ ਹੁਣ ਸਰਕਾਰ ਉੱਥੇ ਬੈਠੀ ਹੈ ਜਨਾਬ। Punjab ਦੇ ਵਿੱਚ ਚਾਹੇ ਤਾਂ ਬਿਜਲੀ ਵਿਭਾਗ ਵਾਲਿਆਂ ਦੀ ਹੜਤਾਲ ਚੱਲ ਰਹੀ ਹੋਵੇ, ਚਾਹੇ ਡਾਕਟਰਾਂ ਦੀ ਹੜਤਾਲ ਚੱਲ ਰਹੀ ਹੋਵੇ, ਚਾਹੇ ਕਿਸਾਨੀ ਮਸਲਿਆਂ ਤੇ ਮਸਲਾ ਹੋਵੇ, ਚਾਹੇ ਪਾਣੀਆਂ ਦੇ ਮੋਰਚੇ ਚੱਲ ਰਹੇ ਹੋਣ, ਚਾਹੇ ਆਰਥਿਕ ਸਥਿਤੀ ਨੂੰ ਲੈ ਕੇ ਹੋਵੇ, ਕੋਈ ਮਸਲਾ ਨਹੀਂ ਜਨਾਬ, ਪਹਿਲਾਂ ਚੋਣ ਪ੍ਰਚਾਰ ਜ਼ਰੂਰੀ ਹੈ ਅਗਲਿਆਂ ਲਈ। ਸੋ ਸਮੁੱਚੀ Punjab ਸਰਕਾਰ, AamAadmiParty ਦੇ ਚੇਅਰਮੈਨ, AamAadmiParty ਦੇ ਐਮ ਐਲ ਏ, AamAadmiParty ਦੀ ਸਰਕਾਰ ਵਾਲੇ ਮੰਤਰੀ ਤੇ AamAadmiParty ਦੀ ਸਰਕਾਰ ਦੇ ਮੁਖੀ Punjab ਦੇ ਮੁੱਖ ਮੰਤਰੀ bhagwant mann, ਰੋਡ ਸ਼ੋਅ, ਰੈਲੀਆਂ, ਚੋਣ ਪ੍ਰਚਾਰ ਹਰਿਆਣਾ 'ਚ।
ਚਲੋ ਜੀ, ਇਸੇ ਸਭ ਦੇ ਦਰਮਿਆਨ ਕਹਿੰਦੇ ਅਦਾਲਤ 'ਚੋਂ ਝਾੜਾਂ ਬਹੁਤ ਪੈ ਰਹੀਆਂ। Punjab ਸਰਕਾਰ ਨੂੰ, ਸਿਸਟਮ ਨੂੰ, ਅਫਸਰਸ਼ਾਹੀ ਨੂੰ ਗੱਲ-ਗੱਲ ਤੇ ਝਾੜਾਂ ਪੈ ਰਹੀਆਂ। ਵੈਸੇ ਮਤਲਬ ਪੰਚਾਇਤੀ ਚੋਣਾਂ ਨੂੰ ਲੈ ਕੇ ਪਹਿਲਾਂ ਝਾੜਾਂ ਪੈ ਰਹੀਆਂ ਸੀ। ਹੈਂ, ਉਹ ਕਹਿੰਦੇ ਜੀ ਅਸੀਂ ਕਰਾ ਲੈਣੀ ਹੈ ਜੀ, ਸਤੰਬਰ 'ਚ ਕਰਾ ਦੇਣੀ ਹੈ, ਫਿਰ ਕਹਿੰਦੇ ਨਵੰਬਰ ਤੋਂ ਪਹਿਲਾਂ ਕਰਾ ਦਾਂਗੇ, ਹੁਣ ਅਕਤੂਬਰ 'ਚ ਚਰਚਾਵਾਂ ਨੇ। ਉੱਧਰ ਫਿਰ ਨਗਰ ਨਿਗਮ, ਨਗਰ ਕੌਂਸਲ ਨੂੰ ਲੈ ਕੇ ਇੱਕ ਪਟੀਸ਼ਨ ਪੈ ਗਈ, ਉਸ ਮਾਮਲੇ 'ਚ ਖਾਸੀਆਂ ਝਾੜਾਂ ਪਈਆਂ। ਫਿਰ ਅਸਲਾ ਖਾਨੇ ਦੇ ਵਿੱਚੋਂ ਦਸ ਹਥਿਆਰ ਗਾਇਬ ਹੋਏ ਸੀਗੇ, ਉਹਨਾਂ 'ਚੋਂ ਇੱਕੋ ਬਰਾਮਦ ਹੋਇਆ, ਨੌ ਅਜੇ ਬਰਾਮਦ ਨਹੀਂ ਹੋਏ, ਉਸ ਮਸਲੇ 'ਚ ਝਾੜਾਂ ਪੈ ਰਹੀਆਂ। ਤੇ ਇੱਧਰ ਕਹਿੰਦੇ Punjab ਸਰਕਾਰ ਨੂੰ, ਡੀਜੀਪੀ ਸਾਹਿਬ ਨੂੰ ਮਾਣਯੋਗ Punjab ਹਰਿਆਣਾ ਹਾਈ ਕੋਰਟ ਨੇ ਸਿੱਧੇ ਲਫ਼ਜ਼ਾਂ 'ਚ ਪੁੱਛਿਆ ਬਿਸ਼ਨੋਈ ਵਾਲੀ ਇੰਟਰਵਿਊ ਦੇ ਮਾਮਲੇ 'ਚ, ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਮਾਮਲੇ 'ਚ। ਕਹਿੰਦੇ ਜਨਾਬ ਕਾਰਵਾਈ ਕਿੱਥੇ ਆ? ਇੰਨੇ ਦਿਨ ਹੋ ਗਏ, ਮਤਲਬ Punjab ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਆ, ਕਿਸ ਆਧਾਰ ਤੇ ਕਹਿ ਰਹੇ ਸੀ ਤੁਸੀਂ ਕਿ Punjab 'ਚ ਇੰਟਰਵਿਊ ਨਹੀਂ ਹੋਈ ਜਨਾਬ? ਤੇ ਹੁਣ ਜਦੋਂ ਇਹ ਸਪਸ਼ਟ ਵੀ ਹੋ ਗਿਆ ਜਾਂਚ 'ਚ ਕਿ ਵੀ ਖਰੜ ਥਾਣੇ 'ਚ ਹੋਈ ਆ, ਤੇ ਉਹਦੇ ਬਾਵਜੂਦ ਵੀ ਧਿਰਾਂ ਤੇ ਕਾਰਵਾਈ ਨਹੀਂ। ਕਹਿੰਦੇ ਇਹਦਾ ਮਤਲਬ ਇਹ ਨਹੀਂਗਾ ਕਿ ਉੱਥੇ ਵਾਲੇ ਕਿਸੇ ਸਿਪਾਹੀ ਤੇ, ਕਿਸੇ ਐ ਮੁਨਸ਼ੀ ਤੇ ਕਾਰਵਾਈ ਕਰਕੇ ਸਰ ਜੂਗਾ। ਸੁਪਰਵਾਈਜ਼ਰ ਕੌਣ ਕਰ ਰਿਹਾ ਸੀ ਉਸ ਸਾਰੀ ਨੂੰ? ਕਹਿੰਦੇ ਲਾਰੈਂਸ ਬਿਸ਼ਨੋਈ ਨਾਲ ਜਦੋਂ ਆਉਂਦੀ ਹੈ ਤਾਂ ਹਾਂ ਗੱਡੀਆਂ ਹੁੰਦੀਆਂ, ਉਹਦੇ ਨਾਲ ਕਾਫਲਾ ਹੁੰਦਾ ਹੈ, ਸੁਰੱਖਿਆ ਦਸਤੇ ਹੁੰਦੇ ਨੇ, ਸਾਰਾ ਕੁਝ ਹੁੰਦਾ ਸੀ, ਉਹਦੇ ਬਾਵਜੂਦ ਵੀ। ਤੇ ਉਸ ਸਮੇਂ ਦੇ ਇੰਚਾਰਜ ਕੌਣ ਸੀ? ਕਹਿੰਦੇ ਐਸਐਸਪੀ ਮੋਹਾਲੀ। ਤੇ ਫਿਰ ਕਹਿੰਦੇ ਡੀਜੀਪੀ ਸਾਹਿਬ ਕਾਰਵਾਈ ਕੀਤੀ? ਡੀਜੀਪੀ ਚੁੱਪ, ਕੋਈ ਜਵਾਬ ਹੀ ਨਹੀਂ। ਕਹਿੰਦੇ ਜੀ ਕਰ ਰਹੇ ਹਾਂ। ਕਹਿੰਦੇ ਜਦੋਂ ਸਖਤ ਸੁਰੱਖਿਆ 'ਚ ਉਹਨੂੰ ਲਿਆਂਦਾ ਜਾਂਦਾ ਹੈ, ਉਹਦੇ ਬਾਵਜੂਦ ਵੀ ਉਹਦੀ ਇੰਟਰਵਿਊ ਕਿਵੇਂ ਹੋ ਗਈ? ਤੇ ਤੁਸੀਂ ਤਾਂ ਕਹਿੰਦੇ ਸੀ ਕਿ Punjab ਦੀ ਕਿਸੇ, ਕਹਿੰਦੇ ਨਹੀਂ ਜੀ ਮੈਂ ਬਠਿੰਡੇ ਦੀ ਗੱਲ ਕਰ ਰਿਹਾ ਸੀ। ਉਹ ਕਹਿੰਦੇ ਖਰੜ 'ਚ ਹੋਈ ਹੈ, ਤੇ ਖਰੜ ਤੁਹਾਡੇ ਦਫ਼ਤਰ ਤੋਂ ਕਿੰਨੀ ਕੁ ਦੂਰ ਹੈ, ਤੇ ਉਹਦੇ ਬਾਵਜੂਦ ਵੀ ਅਜੇ ਤੱਕ ਕੋਈ ਕਾਰਵਾਈ ਕਿਉਂ ਨਹੀਂ? ਝਾੜਾਂ ਖਾਣਗੀਆਂ ਪੈ ਗਈਆਂ ਇਸ ਮਸਲੇ ਤੇ ਵੀ ਝਾੜਾਂ। ਚਲੋ ਇੱਧਰ ਮਾਣਯੋਗ ਅਦਾਲਤ ਨੇ ਇਹ ਵੀ ਪੁੱਛਿਆ ਕਿ ਜੇਲ੍ਹਾਂ ਦੀ ਸੁਰੱਖਿਆ ਦਾ ਬੰਦੋਬਸਤ, ਜੈਮਰ ਵਾਲਾ ਮਸਲਾ, ਤੇ ਕਹਿੰਦੇ ਜਿਹੜੇ ਆ ਫੋਨ ਕਾਲ ਵਾਲਾ ਮਸਲਾ ਆਉਂਦਾ ਹੈ, ਤੁਹਾਨੂੰ ਕਿਹਾ ਸੀ ਕਿ ਲੈਂਡਲਾਈਨ ਦਾ ਪ੍ਰਬੰਧ ਕਰੋ, ਸਮਾਂ ਤੈਅ ਕਰੋ, ਉਸ ਫੋਨ ਤੇ ਗੱਲ ਕਰਾਓ ਤਾਂ ਕਿ ਘਰਦਿਆਂ ਨਾਲ ਗੱਲ ਕਰਨ ਵਾਲਾ ਮਸਲਾ ਵੀ ਹੱਲ ਹੋ ਜਾਵੇ ਅਗਲਿਆਂ ਦਾ, ਤੇ ਫਿਰ ਦੂਜਿਆਂ ਤੇ ਨਕੇਲ ਵੀ ਕਸੀ ਜਾ ਸਕੇ। ਕਹਿੰਦੇ ਜੀ ਉਹਦੀ ਵੀ ਤਿਆਰੀ ਚੱਲ ਰਹੀ ਹੈ, ਸੀਸੀਟੀਵੀ ਜੈਮਰ ਵਾਲਿਆਂ ਤੇ ਵੀ ਕੰਮ ਹੋ ਰਿਹਾ। ਪਰ ਲਾਰੈਂਸ ਬਿਸ਼ਨੋਈ ਵਾਲੇ ਮਸਲੇ ਤੇ ਵੀ ਚੰਗੀਆਂ ਝਾੜਾਂ ਪਈਆਂ Punjab ਪੁਲਿਸ ਨੂੰ, Punjab ਪੁਲਿਸ ਅਧਿਕਾਰੀਆਂ ਨੂੰ। ਔਰ ਸਵਾਲ ਇੱਧਰ ਰਾਜਸਥਾਨ ਵਾਲਿਆਂ ਨੂੰ ਵੀ ਖੜ੍ਹਾ ਕਿ ਦੂਜੀ ਇੰਟਰਵਿਊ ਤੁਹਾਡੇ ਹਵਾਲੇ ਨਾਲ ਹੋਈ ਹੈ, ਤੁਸੀਂ ਦਿਓ ਕੀ ਹਿਸਾਬ ਕਿਤਾਬ ਹੈ, ਉਹਨਾਂ ਦਾ ਵੀ ਮਸਲਾ ਖੜ੍ਹਾ। ਪਰ ਇੱਧਰ Punjab ਦੇ ਡੀਜੀਪੀ ਹੋਰਾਂ ਦੇ ਉੱਤੇ ਇਸ ਗੱਲ ਨੂੰ ਲੈ ਕੇ Punjab ਹਰਿਆਣਾ ਹਾਈ ਕੋਰਟ ਸਖਤ ਹੋਇਆ ਕਿ ਇੰਨਾ ਕੁਝ ਸਾਹਮਣੇ ਆਉਣ ਦੇ ਬਾਵਜੂਦ ਵੀ ਤੁਸੀਂ ਕਾਰਵਾਈ ਕਰਨ ਤੋਂ ਕਿਉਂ ਝਿਜਕ ਰਹੇ ਹੋ? ਚਲੋ ਜੀ, ਇੱਧਰ ਇਸੇ ਤਰ੍ਹਾਂ ਦਾ ਇੱਕ ਪਹਿਲੂ ਐਨ ਆਰ ਆਈ ਸੀਟਾਂ ਨੂੰ ਲੈ ਕੇ ਆ ਗਿਆ।
ਐਮ ਬੀ ਬੀ ਐਸ ਦੀ ਐਡਮਿਸ਼ਨ ਦੇ ਵਿੱਚ ਐਨ ਆਰ ਆਈ ਇੱਕ ਸੀਟਾਂ ਦਾ ਕੋਟਾ, ਚਾਹੇ ਉਹ ਡੈਂਟਲ ਵਾਲਾ ਮਸਲਾ ਹੋਵੇ ਚਾਹੇ ਐਮ ਬੀ ਬੀ ਐਸ ਵਾਲਾ ਮਸਲਾ ਹੋਵੇ, ਸੋ ਉਹਨਾਂ 'ਚ ਐਨ ਆਰ ਆਈ ਕੋਟਾ ਇੱਕ ਫਿਕਸ ਹੈ ਦਾਖਲੇ ਦੇ ਵਿੱਚ। ਤੇ ਇਹਦੇ ਲਈ ਜੇ ਐਨ ਆਰ ਆਈ ਸੀਟਾਂ ਨਾ ਆਉਣ ਤਾਂ ਉਹ ਜਨਰਲ ਸੀਟਾਂ 'ਚ ਬਦਲ ਜਾਂਦੀਆਂ ਬਾਅਦ 'ਚੋਂ, ਉਹ ਜਨਰਲ ਵਾਲੀ ਚੱਲ। ਪਰ ਇੱਥੇ Punjab ਸਰਕਾਰ ਨੇ ਪਿਛਲੇ ਦਿਨ ਇੱਕ ਤਬਦੀਲੀ ਕੀਤੀ, ਫੈਸਲਾ ਲਿਆ ਕਿ ਬਈ ਜੇ ਐਨ ਆਰ ਆਈ ਸੀਟਾਂ ਐਨ ਆਰ ਆਈਆਂ ਦੇ ਬੱਚਿਆਂ ਦੇ ਹਵਾਲੇ ਨਾਲ, ਐਨ ਆਰ ਆਈਆਂ ਦੇ ਹਵਾਲੇ ਨਾਲ ਨਹੀਂ ਭਰਦੀ, ਤਾਂ ਉਹਨਾਂ ਦੇ ਬਲੱਡ ਰਿਲੇਸ਼ਨ ਦੇ ਵਿੱਚ ਰਿਸ਼ਤੇਦਾਰਾਂ ਨਾਲ ਭਰੀ ਜਾ ਸਕਦੀ ਹੈ। ਤੇ ਇਹ ਫੈਸਲਾ ਲੈ ਲਿਆ। ਕਹਿੰਦੇ ਜੀ ਇਹ ਫੈਸਲਾ ਹਿੱਤ ਨੂੰ ਧਿਆਨ 'ਚ ਰੱਖਦਿਆਂ ਲਿਆ, ਹੈ ਨਾ, ਇਹ ਪਹਿਲੂ ਸੀਗਾ ਜੀ, ਹੈਂ। ਪਰ ਜਨਾਬ ਇੱਥੇ ਚਰਚਾ ਇਹ ਤੁਰ ਪਈ ਕਿ ਕਿਤੇ ਐਨ ਆਰ ਆਈ ਸੀਟਾਂ ਇਹ ਵਿਕਣ ਵਾਲਾ ਇੱਕ ਨਵਾਂ ਤਰੀਕਾ ਤਾਂ ਨਹੀਂ ਲੱਭ ਲਿਆ। ਉਧਰ ਪਟੀਸ਼ਨ ਪੈ ਗਈ, ਪਟੀਸ਼ਨ ਕਰਤਾ ਧਰਨੇ ਸਵਾਲ ਖੜ੍ਹਾ ਕਰਤਾ। ਉਹ ਕਹਿੰਦੇ ਵੀ ਇੱਦਾਂ ਕਿਵੇਂ ਤਬਦੀਲ ਕਰ ਸਕਦੇ ਆ, ਇਹ ਸੀਟਾਂ ਸਿਰਫ ਐਨ ਆਰ ਆਈ ਲਈ ਨੇ, ਅੱਗੇ ਉਹਨਾਂ ਦੇ ਰਿਸ਼ਤੇਦਾਰਾਂ ਲਈ ਥੋੜ੍ਹਾ ਨੇ। ਜਦੋਂ ਇੱਕ ਨਿਯਮ ਬਣਿਆ ਕਿ ਜੇ ਐਨ ਆਰ ਆਈ ਵਾਲੀ ਸੀਟਾਂ ਨਹੀਂ ਭਰਦੀਆਂ ਮੈਡੀਕਲ ਖੇਤਰ ਦੇ ਵਿੱਚ ਤਾਂ ਉਹ ਜਨਰਲ ਸੀਟਾਂ 'ਚ ਤਬਦੀਲ ਹੋ ਜਾਣਗੀਆਂ, ਤੇ ਫਿਰ ਜਨਰਲ ਬੱਚਿਆਂ ਲਈ, ਆਮ ਬੱਚਿਆਂ ਲਈ ਮਿਲਣ ਦਾ ਮੌਕਾ, ਤੁਸੀਂ ਉਹਦੇ ਵਿੱਚ ਆਪਣਾ ਟੰਗ ਕਿਉਂ ਉਡਾ ਰਹੇ ਹੋ, ਰਿਸ਼ਤੇਦਾਰਾਂ ਨੂੰ ਕਿਉਂ ਲੈ ਰਹੇ ਹੋ, ਕਿਹਦੇ ਦੇ ਪਿੱਛੇ ਕੋਈ ਲੈਣ ਦੇਣ ਦਾ ਸੰਬੰਧ ਤਾਂ ਨਹੀਂ। ਇਹ ਜਦੋਂ ਪਟੀਸ਼ਨ ਪਈ ਫਿਰ ਇਸ ਮਸਲੇ 'ਚ ਫਿਰ ਝਾੜਾਂ ਖਾਣੀਆਂ ਪਈਆਂ ਤੇ ਉੱਥੇ ਰੋਕ ਲੱਗ ਗਈ। ਫਿਰ ਬਾਬਾ ਫਰੀਦ ਯੂਨੀਵਰਸਿਟੀ ਵਾਲੀਆਂ ਸੂਚੀਆਂ ਨਵੇਂ ਸਿਰਿਓਂ ਆਈਆਂ। ਸੋ ਜਿਹੜੀਆਂ ਉਹਦੇ ਵਿੱਚ ਪਚਵੰਜਾ ਛਪੰਜਾ ਉਹ ਬੰਦੇ ਭਰ ਲਏ ਸੀਗੇ ਜਿਹੜੇ ਰਿਸ਼ਤੇਦਾਰ ਸੀ ਇਹਨਾਂ ਦੀ ਸੀਟਾਂ 'ਤੇ, ਉਹ ਬਾਹਰ ਹੋ ਗਏ ਹੁਣ। ਸੋ ਇਸ ਪ੍ਰਕਿਰਿਆ ਦੇ ਵਿੱਚ Punjab ਸਰਕਾਰ ਨੂੰ ਚੰਗੀਆਂ ਝਾੜਾਂ ਪੈ ਰਹੀਆਂ। ਚਲੋ ਜੀ, ਇੱਕ ਪਹਿਲੂ ਆਮ ਲੋਕਾਂ ਦੇ ਹਵਾਲੇ ਨਾਲ ਵੀ ਅਹਿਮ ਖੜਾ, ਉਹ ਹੈ ਪੈਟਰੋਲ ਡੀਜ਼ਲ। ਦੇਸ਼ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਇੱਕੀ ਪਰਸੈਂਟ ਸਸਤਾ ਹੋ ਗਿਆ ਕੱਚਾ ਤੇਲ। ਲਗਾਤਾਰ ਕੱਚੇ ਤੇਲ 'ਚ ਰੇਟ ਘਟ ਰਿਹਾ ਉਹਦਾ, ਹੈ ਨਾ, ਪ੍ਰਤੀ ਬੈਰਲ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ, ਪਰ ਕੀਮਤਾਂ 'ਚ ਕਟੌਤੀ ਨਹੀਂ ਹੋ ਰਹੀ। ਆਮ ਚੋਣਾਂ ਦੇ ਸਮੇਂ ਦੋ ਦੋ ਰੁਪਈਏ ਘਟਾਏ ਸੀ, ਮੁੜ ਕੇ ਉਹ ਤੋਂ ਬਾਅਦ ਕਿਸੇ ਨੇ ਪੁੱਛਿਆ ਹੀ ਨਹੀਂ। ਅਪ੍ਰੈਲ ਦੇ ਵਿੱਚ ਪ੍ਰਤੀ ਬੈਰਲ ਉਨਾਨਵੇਂ ਪੁਆਇੰਟ ਚੁਤਾਲੀ ਰੁਪਈਏ ਰੇਟ ਸੀਗਾ ਪ੍ਰਤੀ ਡਾਲਰ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ, ਹੈ ਨਾ, ਡਾਲਰ ਦੇ ਹਿਸਾਬ ਨਾਲ ਉਨਾਨਵੇਂ ਪੁਆਇੰਟ ਚੁਤਾਲੀ ਬੈਰਲ ਸੀਗਾ, ਜਿਹੜਾ ਅੱਜ ਦੀ ਤਰੀਕ 'ਚ ਇਕਹੱਤਰ 'ਤੇ ਆ ਗਿਆ, ਇਕਹੱਤਰ ਡਾਲਰ ਪ੍ਰਤੀ ਬੈਰਲ ਦੇ ਹਿਸਾਬ ਨਾਲ ਆ ਗਿਆ। ਪਰ ਉਹਦੇ ਹਵਾਲੇ ਨਾਲ ਵੀ ਅਜੇ ਤੱਕ ਰੇਟ ਨਹੀਂ ਘਟਿਆ। ਸੋ ਇੱਕੀ ਪਰਸੈਂਟ ਸਸਤਾ ਹੋ ਗਿਆ ਕੱਚਾ ਤੇਲ, ਜਿਹਦੇ ਹਵਾਲੇ ਨਾਲ ਕਿਹਾ ਜਾ ਰਿਹਾ ਕਿ ਦਸ ਰੁਪਈਏ ਤੱਕ ਪੈਟਰੋਲ, ਛੇ ਤੋਂ ਅੱਠ ਰੁਪਈਏ ਤੱਕ ਡੀਜ਼ਲ ਸਸਤਾ ਹੋ ਸਕਦਾ। ਜਿਹਨੂੰ ਸਰਕਾਰਾਂ ਨੇ ਇਹ ਕਹਿ ਕੇ ਖੁੱਲ੍ਹੇ ਬਾਜ਼ਾਰ ਛੱਡਿਆ ਹੋਇਆ, ਨਾ ਪਰ ਜੀ ਐਸ ਟੀ ਵਾਲੇ ਫਾਰਮੂਲੇ 'ਚ ਲਿਆ ਰਹੇ ਨੇ ਇਹਨੂੰ, ਜੀ ਐਸ ਟੀ ਦੇ ਹਵਾਲੇ ਨਾਲ ਵੀ ਦਸ ਬਾਰਾਂ ਰੁਪਏ ਸਸਤਾ ਹੋ ਸਕਦਾ ਜੀ, ਜੇ ਜੀ ਐਸ ਟੀ ਦਾਇਰੇ 'ਚ ਆ ਜਾਵੇ।
ਕਿ ਜੀ ਇਹ ਖੁੱਲ੍ਹੇ ਬਾਜ਼ਾਰ 'ਚ ਹੈ ਜੀ, ਅੰਤਰਰਾਸ਼ਟਰੀ ਕੀਮਤਾਂ ਨਾਲ ਜੁੜਿਆ, ਸੋਨੇ ਦੇ ਭਾਅ ਵਾਂਗ ਰੋਜ਼ ਘਟੂ ਵਧੂਗਾ। ਪਰ ਜਦੋਂ ਵੋਟਾਂ ਦੇ ਦਿਨ ਆਉਂਦੇ ਨੇ ਤਾਂ ਚੇਤੇ ਆ ਜਾਂਦਾ ਜਦੋਂ ਪਿਛਲੀਆਂ ਆਮ ਚੋਣਾਂ ਸੀਗੀਆਂ, ਹੈ ਨਾ, ਤਦ ਇਹਦੇ ਰੇਟ ਘਟੇ ਸੀਗੇ ਤੇ ਹੁਣ ਮੁੜ ਕੇ ਘਟੇ ਨਹੀਂ। ਤੀਹ ਮਹੀਨਿਆਂ ਤੋਂ ਪੈਟਰੋਲ ਡੀਜ਼ਲ ਦੇ ਵਿੱਚ ਕਹਿੰਦੇ ਜੀ ਦੋ ਵਾਰੇ ਕਟੌਤੀ ਹੋਈ ਹੈ, ਦੋ ਵਾਰੇ ਮਤਲਬ ਘਟੇ ਨੇ ਪਿਛਲੇ ਤੀਹ ਮਹੀਨਿਆਂ 'ਚ। ਤੇ ਹੁਣ ਇੰਨਾ ਰੇਟ ਘਟਣ ਦੇ ਬਾਵਜੂਦ ਵੀ, ਤੇਲ ਕੰਪਨੀਆਂ ਦੇ ਮੋਟੀ ਕਮਾਈ ਕਰਨ ਦੇ ਬਾਵਜੂਦ ਵੀ, ਚੰਗੇ ਪੈਸੇ ਬਣਾਉਣ ਦੇ ਬਾਵਜੂਦ ਵੀ, ਹੈ ਨਾ, ਲੋਕਾਂ ਲਈ ਰਾਹਤ ਨਹੀਂ। ਪਰ ਅੱਜ ਇਹ ਗੱਲ ਕਿੱਥੋਂ ਤੁਰ ਪਈ ਹੁਣ? ਤੁਸੀਂ ਇਹ ਦੇਖੋ, ਕਹਿੰਦੇ ਜੀ ਅਪ੍ਰੈਲ ਦੇ ਵਿੱਚ ਉਨਾਨਵੇਂ ਪੁਆਇੰਟ ਚੁਤਾਲੀ ਡਾਲਰ ਪ੍ਰਤੀ ਬੈਰਲ ਰੇਟ ਸੀਗਾ, ਜਿਹੜਾ ਹੁਣ ਘਟ ਕੇ ਇਕਹੱਤਰ ਡਾਲਰ ਪ੍ਰਤੀ ਬੈਰਲ ਤੇ ਆ ਗਿਆ ਤੇ ਇੱਕੀ ਪਰਸੈਂਟ ਕਟੌਤੀ ਹੋ ਗਈ। ਲੋਕਾਂ ਨੂੰ ਇੰਨੇ ਸਮੇਂ ਤੋਂ ਰਾਹਤ ਕਿਉਂ ਨਹੀਂ ਮਿਲ ਰਹੀ? ਅਪ੍ਰੈਲ 'ਚ ਉਨਾਨਵੇਂ, ਮਈ 'ਚ ਤਿਰਾਸੀ ਹੋਇਆ ਘਟ ਕੇ, ਜੂਨ 'ਚ ਫਿਰ ਚੁਰਾਸੀ ਹੋਇਆ, ਜੁਲਾਈ 'ਚ ਫਿਰ ਚੁਰਾਸੀ ਤੇ ਆ ਗਿਆ, ਅਗਸਤ 'ਚ ਅਠੱਤਰ ਤੇ ਆ ਗਿਆ ਤੇ ਹੁਣ ਸਤੰਬਰ 'ਚ ਇਕਹੱਤਰ ਤੇ ਆ ਗਿਆ। ਉਨਾਨਵੇਂ ਤੋਂ ਇਕਹੱਤਰ ਤੱਕ ਆਉਣਾ, ਇੱਕੀ ਪਰਸੈਂਟ ਕਟੌਤੀ ਹੋਣਾ, ਪਰ ਲੋਕਾਂ ਨੂੰ ਰਾਹਤ ਨਹੀਂ। ਕਹਿੰਦੇ ਜੀ ਅਜੇ ਇੰਤਜ਼ਾਰ ਹੈ, ਜੇ ਹਫ਼ਤਾ ਕੁ ਸਥਿਰ ਰਿਹਾ ਫਿਰ ਰੇਟ ਘਟਾਵਾਂਗੇ। ਕਮਾਲ ਹੈ ਜਨਾਬ, ਮਤਲਬ ਡੀਲਰਾਂ ਨੂੰ, ਤੇਲ ਕੰਪਨੀਆਂ ਨੂੰ ਫਾਇਦਾ ਦੇਣਾ, ਦੇਸ਼ ਵਾਸੀਆਂ ਨੂੰ ਫਾਇਦਾ ਨਹੀਂ ਦੇਣਾ। ਹਾਂ, ਹੁਣ ਫਾਇਦਾ ਦੇਣ ਦੀ ਗੱਲ ਕਿਉਂ ਤੁਰੀ ਹੈ? ਕਿਉਂਕਿ ਹਰਿਆਣਾ 'ਚ ਚੋਣਾਂ ਨੇ, ਜੰਮੂ ਕਸ਼ਮੀਰ 'ਚ ਚੋਣਾਂ ਨੇ, ਉਹ ਤੋਂ ਬਾਅਦ ਮਹਾਰਾਸ਼ਟਰ 'ਚ ਚੋਣਾਂ ਨੇ ਤੇ ਉਹ ਤੋਂ ਬਾਅਦ ਝਾਰਖੰਡ ਚੋਣਾਂ ਨੇ। ਸੋ ਇਸ ਲਈ ਹਰਿਆਣਾ ਤੇ ਮਹਾਰਾਸ਼ਟਰ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਹਿੰਦੇ ਜੀ ਹੁਣ ਵੈਸੇ ਤਾਂ ਇਸ ਹਿਸਾਬ ਨਾਲ ਜਿਸ ਸਥਿਤੀ 'ਚ ਰੇਟ ਘਟਿਆ ਇੱਕੀ ਪਰਸੈਂਟ ਤੱਕ ਕੱਚੇ ਤੇਲ ਦਾ, ਉਸ ਹਿਸਾਬ ਨਾਲ ਪੈਟਰੋਲ ਦਸ ਰੁਪਈਏ ਤੱਕ ਤੇ ਡੀਜ਼ਲ ਛੇ ਤੋਂ ਅੱਠ ਰੁਪਈਏ ਤੱਕ ਸਸਤਾ ਹੋ ਸਕਦਾ, ਪਰ ਕਹਿੰਦੇ ਤਿੰਨ ਤਿੰਨ ਚਾਰ ਚਾਰ ਰੁਪਈਏ ਵੀ ਘਟਾਉਣ ਦੀ ਆਸ ਹੈਗੀ ਹੈ। ਤੇ ਵੋਟਾਂ ਤੋਂ ਪਹਿਲਾਂ ਇਹ ਹੋ ਸਕਦਾ, ਜੇ ਵੋਟਾਂ ਤੋਂ ਪਹਿਲਾਂ ਕੇਜਰੀਵਾਲ ਫਿਰ ਬਾਹਰ ਆ ਸਕਦਾ ਹੈ, ਜੇ ਵੋਟਾਂ ਤੋਂ ਵੋਟਾਂ ਦੇ ਨੇੜੇ ਤੇੜੇ ਹਿਸਾਬ ਨਾਲ ਬਾਰ-ਬਾਰ ਡੇਰਾ ਸਿਰਸਾ ਮੁਖੀ ਨੂੰ ਪੈਰੋਲ ਮਿਲ ਸਕਦੀ ਆ, ਤਾਂ ਵੋਟਾਂ ਨੂੰ ਧਿਆਨ 'ਚ ਰੱਖਦਿਆਂ ਕੱਚੇ ਤੇਲ ਦੇ ਹਵਾਲੇ ਨਾਲ ਪੈਟਰੋਲ ਡੀਜ਼ਲ ਵੀ ਸਸਤਾ ਹੋ ਸਕਦਾ। ਸਿਆਸਤ ਆ ਜਨਾਬ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਗਣੇਸ਼ ਪੂਜਾ ਦੇ ਲਈ ਭਾਰਤ ਦੇ ਚੀਫ ਜਸਟਿਸ ਚੰਦਰਚੂੜ ਹੋਰਾਂ ਦੇ ਘਰੇ ਜਾਣਾ ਤੇ ਉਸ ਦੇ ਉੱਤੇ ਸਿਆਸਤ ਭਖ ਜਾਣਾ ਆਪਣੇ ਆਪ 'ਚ ਇੱਕ ਸਵਾਲ ਹੈ। ਪੂਜਾ ਕਰਨਾ, ਕਿਸੇ ਵੀ ਇਸ਼ਟ ਨੂੰ ਮੰਨਣਾ ਬੰਦੇ ਦਾ ਆਪਣਾ ਅਧਿਕਾਰ ਹੈ, ਪਰ ਤੁਸੀਂ ਪ੍ਰਧਾਨ ਮੰਤਰੀ ਹੋ ਔਰ ਜਿਨ੍ਹਾਂ ਦੇ ਘਰੇ ਜਾ ਰਹੇ ਹੋ ਦੇਸ਼ ਦੇ ਚੀਫ ਜਸਟਿਸ ਨੇ, ਤੇ ਤੁਸੀਂ ਇਸ ਦਾ ਪ੍ਰਗਟਾਵਾ ਕਰਦੇ ਹੋ, ਢੋਲ ਕੁੱਟਦੇ ਹੋ, ਦਿਖਾਵਾ ਕਰਦੇ ਹੋ, ਫੋਟੋ ਸੈਸ਼ਨ ਕਰਾਉਂਦੇ ਹੋ ਤੇ ਉਸ ਨੂੰ ਜਨਤਕ ਕਰਦੇ ਹੋ। ਇਹ ਨਿੱਜੀ ਦੌਰੇ ਦਾ ਪ੍ਰਚਾਰ ਕਰਨ ਦਾ ਆਪਣੇ ਆਪ ਸਵਾਲ ਹੈ, ਔਰ ਉਹ ਵੀ ਉਸ ਪਹਿਲੂ ਤੇ ਜਦੋਂ ਇਹ ਸਵਾਲ ਖੜ੍ਹੇ ਹੋਣ ਕਿ ਸਿਆਸਤ ਨਿਆਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ, ਸੱਤਾ ਨਿਆਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ। ਬਕਾਇਦਾ ਤੌਰ ਤੇ ਨਰਿੰਦਰ ਮੋਦੀ ਹੋਰਾਂ ਨੇ ਮਰਾਠੀ ਡਰੈਸ ਪਾਈ, ਬਕਾਇਦਾ ਤੌਰ ਤੇ ਉਹਦਾ ਪ੍ਰਚਾਰ ਕੀਤਾ, ਟੋਪੀ ਤੱਕ ਮਰਾਠੀ ਪਾ ਕੇ, ਨੰਗੇ ਪੈਰੀ, ਸਾਰੀ ਵੀਡੀਓਗ੍ਰਾਫੀ, ਤੇ ਇਹ ਵੀ ਦਿਖਾਇਆ ਕਿ ਦੇਖੋ ਚੀਫ ਜਸਟਿਸ ਜੀ ਤੇ ਉਹਨਾਂ ਦੀ ਧਰਮ ਪਤਨੀ ਕਿਵੇਂ ਸਵਾਗਤ ਲਈ ਹੱਥ ਜੋੜੀ ਖੜ੍ਹੇ ਨੇ, ਕਿਵੇਂ ਪੂਜਾ ਦੀ ਸਮੱਗਰੀ ਲੈ ਕੇ ਖੜ੍ਹੇ ਨੇ। ਬਈ ਤੁਸੀਂ ਕਿਸੇ ਦੇ ਘਰੇ ਜਾ ਕੇ ਬੂਹਾ ਖੜਕਾਓਗੇ, ਅਗਲਾ ਫਿਰ ਸਵਾਗਤ ਤਾਂ ਕਰੂਗਾ ਹੀ। ਇਹ ਤਾਂ ਭਾਰਤੀ ਸੱਭਿਅਤਾ ਹੈ, ਇਹ ਤਾਂ ਸਾਡਾ ਵਿਵਹਾਰ ਹੈ। ਪਰ ਤੁਸੀਂ ਉਹਦਾ ਦਿਖਾਵਾ ਕਰੋਗੇ ਤੇ ਉਸ ਨੂੰ ਆਪਣੇ ਹੱਕ 'ਚ ਭੁਗਤਾਉਣ ਦੀ ਕੋਸ਼ਿਸ਼ ਕਰੋਗੇ, ਫਿਰ ਸਵਾਲ ਉੱਠਣ ਲੱਗੇ। ਮੈਂ ਕਾਨੂੰਨੀ ਮਾਹਿਰਾਂ ਨੇ, ਬੜੇ ਬੜੇ ਵਕੀਲਾਂ ਨੂੰ ਮੈਂ ਦੇਖ ਰਿਹਾ ਸੀਗਾ ਪ੍ਰਸ਼ਾਂਤ ਭੂਸ਼ਣ ਹੋਰਾਂ ਨੂੰ, ਉਹਨਾਂ ਨੇ ਵੀ ਕਿਹਾ ਕਿ ਇਹ ਸਹੀ ਨਹੀਂ ਗਾ। ਸ਼ਿਵ ਸੈਨਾ ਨੇ ਇਸ ਨੂੰ ਰਾਜਨੀਤਿਕ ਤੌਰ 'ਤੇ ਸਵਾਲ ਖੜ੍ਹਾ ਕੀਤਾ ਵੀ ਸਾਡਾ ਚੋਣ ਸਿੰਬਲ ਨੂੰ ਲੈ ਕੇ ਕੇਸ 'ਚ ਕੇਸ ਲੱਗਿਆ ਹੋਇਆ ਚੀਫ ਜਸਟਿਸ ਸਾਹਿਬ ਦੇ ਕੋਲੇ, ਹੁਣ ਸਾਨੂੰ ਡਰ ਲੱਗਦਾ ਸਾਨੂੰ ਨਿਆਂ ਮਿਲੂਗਾ ਕਿ ਨਹੀਂ ਮਿਲੂਗਾ, ਹੈ ਨਾ। ਇੱਧਰ ਕਾਂਗਰਸੀਆਂ ਨੇ ਮੁੱਦਾ ਬਣਾ ਲਿਆ ਕਿ ਦੇਖੋ ਜੀ ਇਹ ਤਾਂ ਹੁਣ ਭਰੋਸਾ ਉੱਠ ਗਿਆ ਜੀ ਸਾਨੂੰ ਸਿਸਟਮ 'ਤੇ, ਇਹ ਤਾਂ ਜੀ ਰਿਸ਼ਤੇਦਾਰੀ ਪਾਲਟੀ ਜੀ। ਉੱਧਰ bjp ਵਾਲੇ ਮੋਦੀ ਮੋਦੀ ਦੇ ਕਟਾ ਬਚਾਅ ਦੇ ਲਈ ਸਾਹਮਣੇ ਆ ਗਏ। ਉਹ ਕਹਿੰਦੇ ਜੀ ਮਨਮੋਹਨ ਸਿੰਘ ਦੀ ਸਰਕਾਰ ਸੀ ਜਦੋਂ, ਤਾਂ ਇਫਤਿਆਰ ਪਾਰਟੀ ਕੀਤੀ ਸੀ ਮਨਮੋਹਨ ਸਿੰਘ ਹੋਰਾਂ ਨੇ, ਉਹਦੇ ਵਿੱਚ ਉਸ ਸਮੇਂ ਦੇ ਚੀਫ ਜਸਟਿਸ ਸ਼ਾਮਲ ਹੋਏ ਸੀ। ਪਰ ਸਵਾਲ ਤਾਂ ਇੱਥੇ ਇਹ ਹੈ ਕਿ ਜੇ ਉਹ ਬੁਲਾਏ ਗਏ, ਉੱਥੇ ਸ਼ਾਮਲ ਹੋਏ, ਤਾਂ ਉਹ ਵੀ ਪਹਿਲੂ ਸਵਾਲ ਖੜ੍ਹਾ ਕਰਦਾ ਤੇ ਇਹ ਵੀ ਪਹਿਲੂ ਸਵਾਲ ਖੜ੍ਹਾ ਕਰਦਾ। ਪਰ ਕੀ ਉੱਥੇ ਉਵੇਂ ਫੋਟੋ ਸੈਸ਼ਨ ਹੋਇਆ ਸੀ ਜਿਵੇਂ ਉਰੇ ਫੋਟੋ ਸੈਸ਼ਨ ਹੋਇਆ? ਕੀ ਉਸ ਸਮੇਂ ਇੱਦਾਂ ਨੂੰ ਪ੍ਰਚਾਰਿਆ ਗਿਆ ਸੀ, ਹੁਣ ਪ੍ਰਚਾਰਿਆ ਗਿਆ? ਤੇ ਇਸ ਪਹਿਲੂ ਦੇ ਉੱਤੇ ਚਰਚਾ ਖਾਸੀ ਛਿੜੀ ਆ। ਠੀਕ ਹੈ, ਪੂਜਾ ਕਰਨਾ ਅਧਿਕਾਰ ਆ, ਅਸੀਂ ਉਸ 'ਤੇ ਸਵਾਲ ਨਹੀਂ ਖੜ੍ਹਾ ਕਰ ਰਹੇ, ਪਰ ਉਸ ਦਾ ਪ੍ਰਚਾਰ ਕਰਨਾ, ਦਿਖਾਵਾ ਕਰਨਾ, ਤੇ ਉਹ ਵੀ ਉਹ ਦੋ ਧਿਰਾਂ ਦਾ ਜਿਹੜੀਆਂ ਆਪੋ ਆਪਣੇ ਖੇਤਰ ਦੇ, ਮਤਲਬ ਦੇਸ਼ ਦੇ ਜਿਹੜੇ ਮੁੱਖ ਥੰਮ੍ਹ ਨੇ, ਉਹਨਾਂ ਚੋਂ ਇੱਕ ਥੰਮ੍ਹਾਂ ਦੇ ਵਿੱਚੋਂ ਦੋ ਥੰਮ੍ਹ ਹੋਣ ਤੇ ਉਹ ਆਪਸ 'ਚ ਮੇਲ ਜੋਲ ਖਤਰਾ ਪੈਦਾ ਕਰ ਰਿਹਾ ਜਨਾਬ। ਇਸ ਲਈ ਚਰਚਾ ਹੋ ਰਹੀ ਹੈ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।